ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ pb20balachaur ਦਾ ਚੈਨਲ ਤੇ ਮੈਂ ਤੁਹਾਡਾ ਛੋਟਾ ਵੀਰ ਬਿੰਦੂ ਖਰੌੜੀਆ। ਸਤਿ ਸ਼੍ਰੀ ਅਕਾਲ ਸਾਰੀਆਂ ਮਾਤਾਵਾਂ ਨੂੰ, ਭੈਣਾਂ ਨੂੰ, ਬਜ਼ੁਰਗਾਂ ਨੂੰ, ਭਰਾਵਾਂ ਨੂੰ। ਆਜੋ ਜੁੜ ਜਾਓ, ਦਸ ਮਿੰਟ ਗੱਲਬਾਤ ਕਰੀਏ। ਤੇ ਗੱਲਬਾਤ ਇਦਾਂ ਸੀਗੀ, ਮੈਨੂੰ ਕਈ ਭੈਣ ਭਰਾ ਪੁੱਛਦੇ ਆ ਵੀ ਬਾਈ ਤੁਹਾਨੂੰ ਕਿੰਨਾ ਸਮਾਂ ਹੋ ਗਿਆ ਇੱਥੇ ਇਸ ਪ੍ਰੈਸ ਰਿਪੋਰਟਿੰਗ ਦੇ ਲਾਈਨ ਦੇ ਵਿੱਚ, ਪੱਤਰਕਾਰੀ ਲਾਈਨ ਦੇ ਵਿੱਚ। ਮੈਨੂੰ ਤਾਂ ਬਾਈ ਜੀ ਵੈਸੇ ਦੱਸ ਦਿੰਦਾ ਵੀ ਮੈਂ ਦੋ ਹਜ਼ਾਰ ਜਿਹੜਾ ਆਹ ਚੈਨਲ ਆ ਦੋ ਹਜ਼ਾਰ ਤੇਰਾਂ ਚੌਦਾਂ ਦੇ ਵਿੱਚ ਮੇਰੇ ਹਿਸਾਬ ਨਾਲ ਇਹ ਸਟਾਰਟ ਕੀਤਾ ਸੀ ਮੈਂ ਤੇਰਾਂ ਤੇਰਾਂ ਚੌਦਾਂ 'ਚ, ਹਾਂ, ਕਿਉਂਕਿ ਉੱਤੇ ਵੀਡੀਓ ਪਈਆਂ ਹੋਈਆਂ ਨਾ, ਮੈਂ ਉਹ ਚੈਨਲ ਦੇ ਉੱਪਰ ਦਿਖਾ ਵੀ ਸਕਦਾ ਜੇ ਕਿਸੇ ਨੂੰ ਕਿਸੇ ਨੇ ਕੁਝ ਦੇਖਣੀ ਤਾਂ ਮੈਂ ਦਿਖਾ ਸਕਦਾ। ਤਾਂ ਇਹ ਚੈਨਲ ਉਦੋਂ ਤਿਆਰ ਕੀਤਾ ਸੀ, ਉਦੋਂ ਨਾ ਆਪਾਂ ਵੀਡੀਓ ਪਾਉਂਦੇ ਹੁੰਦੇ ਸੀਗੇ ਇੱਧਰ ਜਿਹੜਾ ਕਾਠਗੜ੍ਹ ਟੱਪ ਕੇ ਨਾ ਟੋਲ ਪਲਾਜ਼ਾ ਦਾ ਆ, ਬਛੂਆਂ ਵਾਲਾ ਟੋਲ ਪਲਾਜ਼ਾ, ਉੱਥੇ ਇੱਕ ਬਾਬਾ ਖੜਦਾ ਹੁੰਦਾ ਸੀ, ਇੱਕ ਉੱਥੇ ਇੱਕ ਕਰਾਲੀ। ਤੇ ਉੱਥੇ ਜਦੋਂ ਆਪਾਂ ਕਿਤੇ ਪੀਜੀਆਈ ਨੂੰ ਜਾਣਾ ਕੋਈ ਗੱਲਬਾਤ ਇੱਦਾਂ, ਪਹਿਲਾਂ ਮੈਂ we don't accept money or things ਦੇ ਵਿੱਚ ਕੰਮ ਕਰਦਾ ਸੀ, ਅਨਮੋਲ ਐਨਜੀਓ, ਉੱਥੇ ਵੀ ਚਲੋ ਆਪਣਾ ਬਹੁਤ ਵਧੀਆ ਰਿਹਾ। ਤੇ ਮੁੜ ਕੇ ਚਲੋ ਕਈ ਚੀਜ਼ਾਂ ਹੁੰਦੀਆਂ ਹਨ। ਉਹ ਤੋਂ ਬਾਅਦ ਬਹੁਤ ਲੋਕਾਂ ਦੀ ਹੈਲਪ ਕੀਤੀ। ਮੇਰਾ ਨਾਮ ਦੋ ਹਜ਼ਾਰ ਗਿਆਰਾਂ ਬਾਰਾਂ ਦੇ ਵਿੱਚ ਪਤਾ ਲੱਗਣ ਪਿਆ ਸੀ ਵੀ ਕੋਈ ਬੰਦਾ ਕਿਸੇ ਪਿੰਡ ਦੇ ਵਿੱਚੋਂ ਮੁੰਡਾ ਕੋਈ ਬਿੰਦੂ ਖਰੌੜੀਆ ਖੜਾ ਹੋਇਆ ਵਾ। ਤੇ ਮੈਂ ਹੌਲੀ ਹੌਲੀ ਜਦੋਂ ਚੈਨਲ ਸਟਾਰਟ ਕੀਤਾ, ਹੌਲੀ ਹੌਲੀ ਚੈਨਲ ਚੱਲ ਪਿਆ। ਸਮਾਂ ਵਾਹਿਗੁਰੂ ਦੀ ਇੰਨੀ ਕਿਰਪਾ ਹੋਈ, ਸਮੇਂ ਦੇ ਨਾਲ ਬਹੁਤ ਬਹੁਤ ਭਰਾ ਭੈਣ ਜੁੜਦੇ ਰਹੇ, ਜੁੜਦੇ ਰਹੇ, ਜੁੜਦੇ ਰਹੇ, ਕਾਫਲਾ ਜਿਹਾ ਬਣਦਾ ਰਿਹਾ, ਹਨਾ। ਤੇ ਚੈਨਲ ਨੂੰ ਤਾਂ ਬਹੁਤ ਸਮਾਂ ਹੋ ਗਿਆ ਬਾਈ ਜੀ ਚੱਲਦੇ ਨੂੰ। ਤੇ ਜਦੋਂ ਆਪਾਂ ਕਹਿ ਦਈਏ ਇੱਕ ਬੈਕਗਰਾਉਂਡ ਤੇ ਬੰਦਾ ਹੁੰਦਾ ਨਾ, ਮੈਂ ਬੈਕਗਰਾਉਂਡ ਤੇ ਸੀਗਾ, ਮੈਨੂੰ ਮੈਂ ਮੂਹਰੇ ਆਇਆ ਹੀ ਨਹੀਂ, ਹੁਣ ਮੈਂ ਮੂਹਰੇ ਤਾਂ ਹੁਣ ਆਉਣ ਲੱਗਾ, ਬਟ ਮੈਨੂੰ ਵੀ ਪਤਾ ਵੀ ਕਿਹੜੀ ਚੀਜ਼ ਕਿੱਥੇ ਕਰਨੀ, ਸਭ ਪਤਾ ਸਾਨੂੰ। ਤੇ ਮੈਂ ਕਿਸੇ ਨੂੰ ਟਾਰਗੇਟ ਨਹੀਂ ਕਰਦਾ, ਪਰ ਇੱਕ ਗੱਲ ਵਿੱਚੇ ਦੱਸ ਦਿੰਦਾ ਵੀ ਸਾਨੂੰ ਦੱਸਣ ਦੀ ਲੋੜ ਨਹੀਂ ਮੈਨੂੰ ਵੀ ਮੈਂ ਕਿਆ ਕਰਨਾ, ਮੈਨੂੰ ਸਭ ਪਤਾ ਮੈਂ ਕਿਆ ਕਰਨਾ ਚਾਹੁੰਦਾ ਹਾਂ। ਮੈਂ ਹਰੇਕ ਦੀ ਗੱਲ ਸੁਣਦਾ ਵੀ ਹਾਂ ਤੇ ਹਰੇਕ ਨੂੰ ਗੱਲ ਕਹਿੰਦਾ ਵੀ ਹਾਂ, ਬਟ ਮੈਂ ਕਦੇ ਕਿਸੇ ਨਾਲ ਬਹੁਤੀ ਇੰਨੀ ਬਹਿਸਬਾਜ਼ੀ ਚੰਗੀ ਨਹੀਂ ਲੱਗਦੀ ਮੈਨੂੰ, ਹਨਾ। ਤੇ ਚੈਨਲ ਜਦੋਂ ਸਟਾਰਟ ਕੀਤਾ, ਹੌਲੀ ਹੌਲੀ ਵੀਡੀਓ ਬਹੁਤ ਪਈਆਂ ਚੈਨਲ ਦੇ ਉੱਪਰ, ਹੌਲੀ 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 ਚੈਨਲ ਗਰੋਥ ਕਰਨ ਲੱਗ ਪਿਆ। ਤੇ ਦੋ ਹਜ਼ਾਰ ਸਤਾਰਾਂ ਦੇ ਵਿੱਚ ਜਦੋਂ ਕੋਈ ਮੇਰੇ ਨਾਲ ਐਦਾਂ ਦੀ ਹਮੀ ਨਮੀ ਵਾਪਰੀ ਸੀਗੀ, ਦੋ ਹਜ਼ਾਰ ਵੈਸੇ ਚੌਦਾਂ ਦੇ ਵਿੱਚ ਆਪਾਂ ਨੇ ਕੋਈ ਆਪ ਦਾ ਫੈਮਿਲੀ ਮੈਂਬਰ ਹੁੰਦਾ ਜਿਹਨੂੰ ਕਹਿ ਦਈਏ ਵੀ ਬੰਦਾ ਫੈਮਿਲੀ ਮੈਂਬਰ ਮੰਨਦਾ ਆ। ਤੇ ਜ਼ਿੰਦਗੀ ਦੇ ਜਿਹੜੇ ਤੱਤ ਆ ਉਹ ਦੱਸਣ ਲੱਗਾ ਮੈਂ। ਅੱਜ ਕਦੇ ਕਿਸੇ ਨਾਲ ਗੱਲ ਖੋਲੀ ਤਾਂ ਹੈ ਨਹੀਂ, ਪਰ ਤੁਹਾਡੇ ਨਾਲ ਖੋਲ੍ਹ ਹੀ ਦਿੰਦਾ ਅੱਜ। ਦੋ ਹਜ਼ਾਰ ਚੌਦਾਂ ਪੰਦਰਾਂ ਦੇ ਵਿੱਚ ਮੇਰੇ ਹਿਸਾਬ ਨਾਲ ਮੇਰੇ ਨਾਲ ਕੋਈ ਆਪ ਦਾ ਫੈਮਿਲੀ ਦਾ ਮੈਂਬਰ ਸੀਗਾ ਵੀ ਜਿਹਨੂੰ ਮੈਂ ਮੰਨਦਾ ਸੀ। ਇੱਦਾਂ ਹੌਲੀ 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 ਗੱਲਬਾਤ ਚੱਲਦੀ ਰਹੀ, ਦੋ ਫੈਮਲੀਆਂ ਇਕੱਠੀਆਂ ਹੋਣ ਲੱਗ ਪਈਆਂ, ਸਭ ਕੁਝ ਓਕੇ ਸੀਗਾ, ਕੋਈ ਪ੍ਰੋਬਲਮ ਨਹੀਂ ਸੀ ਕਿਸੇ ਚੀਜ਼ ਦੀ। ਤੇ ਮੈਂ ਦੋ ਵਾਰ ਬਾਹਰ ਵੀ ਗਿਆ ਫੋਰਨ, ਬਟ ਮੈਂ ਜਿਹਦੇ ਲਈ ਗਿਆ ਚਲੋ ਨਹੀਂ ਕਦਰ ਕੀਤੀ ਉਹਨਾਂ ਬੰਦਿਆਂ ਨੇ, ਉਹਨਾਂ ਨੇ ਉਹਨਾਂ ਨੇ ਨਹੀਂ ਕੀਤੀ ਜਿਹਨੂੰ ਕਰਨੀ ਚਾਹੀਦੀ ਸੀ। ਗਿਆ ਵੀ ਉਹਦੇ ਕਰਕੇ ਸੀ। ਹੌਲੀ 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 ਚੈਨਲ ਗਰੋਥ ਕਰਦਾ ਰਿਹਾ, ਚੈਨਲ ਦੇ ਉੱਪਰ ਬਹੁਤ ਕੁਝ ਚੱਲਿਆ, ਇੱਦਾਂ ਕੋਈ ਵੀਡੀਓ ਬਾਹਰ ਵਾਲੀਆਂ ਵੀ ਪਾਈਆਂ ਆਪਾਂ ਨੇ। ਤੇ ਮੇਰੀ ਫੈਮਿਲੀ ਤੇ ਦੂਜੀ ਫੈਮਿਲੀ ਆਪਾਂ ਇਕੱਠੇ ਹੁੰਦੇ ਰਹੇ, ਗੱਲਬਾਤ ਚੱਲਦੀ ਰਹੀ ਸਾਡੀ। ਜਦੋਂ ਦੋ ਹਜ਼ਾਰ ਸਤਾਰਾਂ ਅਠਾਰਾਂ ਚੜ੍ਹਿਆ, ਮੈਨੂੰ ਕਈ ਬੰਦਿਆਂ ਨੇ ਲਾਰੇ ਦੇ ਵਿੱਚ ਰੱਖਿਆ ਵੀ ਅਸੀਂ ਤੈਨੂੰ ਫੋਰਨ ਭੇਜਾਂਗੇ, ਵੀ ਅਸੀਂ ਪੈਸੇ ਲਾਵਾਂਗੇ ਤੇਰੇ ਉੱਪਰ। ਬਹੁਤ ਬੰਦਿਆਂ ਨੇ ਲਾਰਾ ਵਿੱਚ ਰੱਖਿਆ। ਦੋ ਹਜ਼ਾਰ ਸਤਾਰਾਂ ਦੇ ਵਿੱਚ ਮੈਂ ਇੱਕ ਗਾਣਾ ਕੀਤਾ ਸੀਗਾ, ਉਸ ਤੋਂ ਬਾਅਦ ਗਾਣੇ ਤੋਂ ਬਾਅਦ ਮੇਰਾ ਨਾਮ ਹੌਲੀ ਹੌਲੀ ਪਰਮਾਤਮਾ ਦੀ ਕਿਰਪਾ ਨਾਲ ਬਣਿਆ ਹਨਾ, ਇਸ ਚੈਨਲ ਤੋਂ ਹੀ ਬਣਿਆ। ਤੇ ਗਾਣਾ ਕੀਤਾ, ਚਲੋ ਗਾਣਾ ਵੀ ਚੱਲਿਆ, ਬਹੁਤ ਚੱਲਿਆ। ਐਵੇਂ ਤੁਹਾਨੂੰ ਕਹਾਂ, ਜਿਨ੍ਹਾਂ ਨੇ ਗਾਣਾ ਕਰਵਾਇਆ ਸੀ ਥੋੜੇ ਜਿਹੇ ਪੈਸੇ ਦੇ ਕੇ ਆਪਣਾ ਨਾਮ ਉੱਪਰ ਕਰ ਲਿਆ ਉਹਨਾਂ ਬੰਦਿਆਂ ਨੇ। ਮੈਨੂੰ ਥੋੜੇ ਜਿਹੇ ਪੈਸੇ ਦਿੱਤੇ ਸੀ ਕਿਸੇ ਬੰਦਿਆਂ ਨੇ ਗਾਣਾ ਕਰਾਉਣ ਨੂੰ, ਪਰ ਦਿੱਤੇ ਥੋੜੇ ਜਿਹੇ ਸੀ ਤੇ ਨਾਮ ਮੈਂ ਕਿੱਡਾ ਉਹਨਾਂ ਦਾ ਕਰਤਾ ਇਹ ਮੈਨੂੰ ਪਤਾ ਜਾਂ ਉਹ ਬੰਦੇ ਜਾਣਦੇ, ਮੇਰੇ ਨਾਲ ਦੇ ਪਿੰਡ ਦੇ ਬੰਦੇ ਹੀ ਆ। ਤੇ ਮੇਰੇ ਭਰਾ ਹੁਣੀ, ਮੇਰੀ ਆਪਣੀ ਫੈਮਿਲੀ ਦੇ ਮੈਂਬਰ ਹੁਣੀ, ਆਪਣੇ ਭਰਾਵਾਂ ਨੇ ਮੇਰਿਆਂ ਨੇ, ਸਕਿਆਂ ਨੇ, ਜਿਹੜੇ ਸਕੇ ਭਰਾ ਹੁੰਦੇ ਉਹਨਾਂ ਤੋਂ ਵੱਧ ਕੇ ਕੁਝ ਨਹੀਂ ਹੁੰਦਾ। ਮੇਰੇ ਰੀਅਲ ਬ੍ਰਦਰ ਨੇ ਮੈਨੂੰ ਪੈਸੇ ਜਿਹੜੇ ਦਿੱਤੇ, ਮੈਂ ਗਾਣਾ ਕੀਤਾ, ਮੈਂ ਵੀਡੀਓ ਵਗੈਰਾ ਕੀਤੀਆਂ, ਉੱਤੇ ਵੀ ਪੈਸੇ ਲੱਗੇ। ਤੇ ਮੈਂ ਇੱਕ ਇੰਡਸਟਰੀ ਵਿੱਚ ਪੈਰ ਰੱਖਣਾ ਚਾਹੁੰਦਾ ਸੀ, ਪਰ ਨਹੀਂ, ਚਲੋ ਕੋਈ ਗੱਲ ਨਹੀਂ, ਮੈਂ ਅੱਜ ਵੀ ਹੈਗਾ ਉੱਥੇ, ਇਹ ਮੈਨੂੰ ਪਤਾ ਮੈਂ ਕਿਆ ਕਰਨਾ ਚਾਹੁੰਦਾ ਤੇ ਮੇਰੇ ਕੋਲ ਕਿਆ ਕੁਝ ਲਿਖਿਆ ਪਿਆ। ਹੌਲੀ ਹੌਲੀ ਜਦੋਂ ਦੋ ਫੈਮਲੀਆਂ ਰਲ ਮਿਲਣ ਲੱਗ ਪਈਆਂ, ਗੱਲਬਾਤ ਹੋਣ ਲੱਗ ਪਈ, ਬੜਾ ਵਧੀਆ ਸੀ ਸਭ ਕੁਝ ਪ੍ਰਮਾਤਮਾ ਦੀ ਕਿਰਪਾ ਨਾਲ। ਤੇ ਉਹਨਾਂ ਦੇ ਘਰਦਿਆਂ ਨੇ ਮੈਨੂੰ ਇਹੀ ਗੱਲ ਆਪ ਕਹੀ ਸੀ ਵੀ ਅਸੀਂ, ਤੂੰ ਫਿਕਰ ਨਾ ਕਰ, ਅਸੀਂ ਤੇਰਾ ਕੰਮ ਵੀ ਬਣਾਵਾਂਗੇ ਤੇ ਤੇਰੇ ਨਾਲ ਹੀ ਕਰਾਂਗੇ ਜੋ ਕਰਨਾ ਆ। ਬਟ ਦੋ ਹਜ਼ਾਰ ਅਠਾਰਾਂ ਉੱਨੀ ਚੜ੍ਹਿਆ, ਮੈਂ ਬਹੁਤ ਕੁਝ ਰੋਕਿਆ, ਮੈਂ ਕਿਹਾ ਨਹੀਂ ਆਹ ਚੀਜ਼ ਇੱਦਾਂ ਨਹੀਂ ਕਰਨੀ, ਪਰ ਉਹ ਮੰਨੇ ਨਹੀਂ ਮੂਹਰਿਓਂ ਵੀ ਨਹੀਂ ਮੈਂ ਤਾਂ ਕਰਨੀ ਆ, ਮੈਂ ਤਾਂ ਕਰਨੀ। ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਤੁਹਾਡੀ ਮਰਜ਼ੀ ਆਪਦੀ। ਹੁਣ ਮੈਂ ਗੱਲ ਕਿਹਦੀ ਕਰਨੀ ਚਾਹੁੰਦਾ ਆ ਵੀ ਮੇਰੇ ਲਾਗਲੇ ਪਿੰਡ ਦੇ ਆ ਉਹ ਵੀ। ਮੈਂ ਜੇ ਕਹਾਂ ਜੇ ਮੈਂ ਇਹਦਾ ਜਲੂਸ ਕੱਢਣ ਤੇ ਆਵਾਂ ਮੈਂ, ਪਰ ਮੈਂ ਨਹੀਂ, ਮੈਨੂੰ ਪਰਮਾਤਮਾ ਇੱਕ ਅਥਾਰਟੀ ਨਹੀਂ ਦਿੰਦਾ, ਕਿਉਂਕਿ ਸਾਡੇ ਘਰ ਵੀ ਧੀਆਂ ਭੈਣਾਂ ਆ। ਜਦੋਂ ਉਹਦੇ ਨਾਲ ਗੱਲਬਾਤ ਚੱਲਦੀ ਸੀਗੀ, ਮੇਰੇ ਨਾਲ ਕਾਲਜ ਵੀ ਹੁਣ ਮੈਂ ਤੁਹਾਨੂੰ ਚਲੋ ਗੱਲ ਵਿੱਚ ਵਿੱਚ ਦੱਸੇ ਦਿੰਦਾ ਵੀ ਕਾਲਜ ਵੀ ਬਾਬਾ ਬਲਰਾਜ ਕਾਲਜ ਮੇਰੇ ਨਾਲ ਬੜੇ ਵਧੀਆ ਐਨ ਓਕੇ ਸੀਗੀ ਗੱਲਬਾਤ। ਦੋਸਤੀ ਤੌਰ ਤੇ ਦੇਖਿਆ, ਦੋਸਤੀ ਤੋਂ ਬਾਅਦ ਇੱਦਾਂ ਵੀ ਚਲੋ ਇੱਕ ਫੈਮਿਲੀ ਦਾ ਰਿਲੇਸ਼ਨ ਬਣ ਗਿਆ। ਹੌਲੀ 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 ਗੱਲਬਾਤ ਚੱਲਦੀ ਰਹੀ, ਸਾਡੇ ਘਰੇ ਆਉਂਦੇ ਰਹੇ ਉਹ, ਅਸੀਂ ਉਹਨਾਂ ਦੇ ਘਰ ਜਾਂਦੇ ਰਹੇ। ਤੇ ਦੋ ਹਜ਼ਾਰ ਮੇਰੇ ਹਿਸਾਬ ਨਾਲ ਇੱਕੀ ਬਾਈ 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 ਤੇਈ ਪਤਾ ਨਹੀਂ ਚੜ੍ਹਿਆ ਸੀਗਾ ਉਦੋਂ, ਜਦੋਂ ਜ਼ਿੰਦਗੀ ਦਾ ਇੱਕ ਲਾਸਟ ਦੇ ਦਿਨ ਸੀ ਵੀ ਮੈਂ ਜਿਹਦੇ ਪਿੱਛੇ ਤੇਰਾਂ ਸਾਲ ਖਰਾਬ ਕੀਤੇ। ਤੇਰਾਂ ਸਾਲ ਬਾਬਾ ਜੀ ਥੋੜ੍ਹੇ ਨਹੀਂ ਹੁੰਦੇ, ਤੇਰਾਂ ਸਾਲ। ਤੇ ਤੇਰਾਂ ਸਾਲ ਮੈਂ ਬਹੁਤ ਹੀ ਜ਼ਿਆਦਾ ਮੈਂ ਜ਼ਿੰਦਗੀ ਜਿਹੜੀ ਮੇਰੀ ਦੁੱਖ ਭਰੀ ਕਹਾਣੀ ਆ ਨਾ, ਮੈਂ ਬਹੁਤ ਕੁਛ ਦੇਖਿਆ, ਬਹੁਤ ਦੁੱਖ ਦੇਖੇ ਮੈਂ ਇੱਥੇ ਤੱਕ ਪਹੁੰਚਣ ਲਈ। ਜੋਲੀ ਬੈਂਸ, ਬਿੰਦੂ ਜੀ, ਬਿੰਦੂ ਤੁਸੀਂ ਰੱਬ ਦੇ ਬੰਦੇ ਹੋ। Thank you ਭਾਜੀ, ਬਹੁਤ ਬਹੁਤ ਧੰਨਵਾਦ, ਤੁਹਾਡੇ ਕਰਕੇ ਆ ਤੁਹਾਡਾ ਭਰਾ। ਇਹ ਤੇਰਾਂ ਸਾਲ ਜ਼ਿੰਦਗੀ ਦੇ ਖਰਾਬ ਕੀਤੇ ਮੈਂ ਉਹਦੇ ਪਿੱਛੇ, ਤੇਰਾਂ ਸਾਲ ਥੋੜ੍ਹੇ ਨਹੀਂ ਹੁੰਦੇ। ਉਹ ਤੋਂ ਬਾਅਦ ਜਦੋਂ ਬਾਈ ਤੇਈ ਚੜ੍ਹਿਆ ਤੇ ਉਹਨੇ ਮੈਨੂੰ ਫੋਨ ਕੀਤਾ ਵੀ ਇੱਦਾਂ ਦਾ ਕਰਕੇ ਤੁਸੀਂ ਦਸ ਕੁ ਲੱਖ ਰੁਪਈਆ ਲਾ ਸਕਦੇ, ਦਸ ਗਿਆਰਾਂ ਲੱਖ ਰੁਪਈਆ, ਮੈਂ ਆਪਣੇ ਘਰੇ ਗੱਲਬਾਤ ਕਰ ਲੈਂਦੀ ਹਾਂ ਵੀ ਤੁਸੀਂ ਪੈਸੇ ਲਾ ਕੇ ਆਪਾਂ ਇੰਗਲੈਂਡ ਨੂੰ ਜਾਂ ਕਿਤੇ ਹੋਰ ਮੁਲਕ ਨੂੰ ਆਪਾਂ ਚੱਲਦੇ ਹਾਂ। ਮੈਂ ਉਦੋਂ ਫਾਈਨੈਂਸ ਦਾ ਕੰਮ ਕਰਦਾ ਸੀਗਾ ਨਵਾਂ ਸ਼ਹਿਰ। ਫਿਰ ਮੈਂ ਹੌਲੀ ਹੌਲੀ, ਮੇਰਾ ਬਹੁਤ ਤਕੜਾ ਕੰਮ ਸੀ ਆਪ ਦਾ ਹੀ ਫਾਈਨੈਂਸ ਦਾ, ਚਲੋ ਪ੍ਰੈਸ ਰਿਪੋਰਟਰ ਤਾਂ ਤੁਸੀਂ ਮੈਨੂੰ ਬਣਾਇਆ ਸਾਰਿਆਂ ਨੇ ਰਲ ਮਿਲ ਕੇ, ਮੇਰੀਆਂ ਭੈਣਾਂ ਭਰਾਵਾਂ ਨੇ। ਜਦੋਂ ਮੈਂ ਤੇਰਾਂ ਸਾਲ ਜ਼ਿੰਦਗੀ ਦੇ ਚੌਦਾਂ ਸਾਲ ਖਰਾਬ ਕੀਤੇ ਨਾ, ਮੈਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ, ਬਹੁਤ ਕੁਝ ਦੇਖਣ ਨੂੰ ਮਿਲਿਆ, ਮੇਰੇ ਨਾਲ ਬਹੁਤ ਧੱਕੇ ਹੋਏ ਆ, ਇੱਥੇ ਤੱਕ ਮੈਂ ਪਹੁੰਚਿਆ ਨਾ। ਮੈਂ ਹੁਣ ਮੈਂ ਕੱਬਾ ਤਾਂ ਬੋਲਦਾ ਕਿਉਂਕਿ ਦੁਨੀਆ ਨੇ ਮੈਨੂੰ ਬਹੁਤ ਰਵਾਇਆ ਬਾਈ ਜੀ, ਮੈਨੂੰ ਬਹੁਤ ਲੋਕਾਂ ਨੇ ਰਵਾਇਆ ਤੇ ਬਹੁਤ ਲੋਕਾਂ ਨੇ ਮੈਨੂੰ ਡਰਾਇਆ। ਜਦੋਂ ਮੈਂ ਇੱਕ ਹੈਵਾਨ ਬਣ ਕੇ ਨਿਕਲਿਆ ਨਾ, ਹੁਣ ਜਦੋਂ ਮੈਂ ਲੋਕਾਂ ਨੂੰ ਡਰਾਉਂਦਾ ਫਿਰ ਮੈਂ ਚੀਕਾਂ ਵੱਜਦੀਆਂ ਹੁਣ ਲੋਕਾਂ ਦੀਆਂ ਵੀ ਹਾਂ ਹਾਂ ਵੀ ਇਹ ਅਵੈੜਾ ਬੋਲਦਾ, ਇਹ ਤੱਤਾ ਬੋਲਦਾ। ਬਾਈ ਜੀ ਮੇਰੀ ਜ਼ਿੰਦਗੀ ਦਾ ਇਤਿਹਾਸ ਆ, ਮੇਰੇ ਬੈਕਗਰਾਉਂਡ ਕੱਢ ਕੇ ਦੇਖੋ ਵੀ ਮੈਂ ਪਿੱਛੇ ਕਿਆ ਕਿੰਨੇ ਦੁੱਖ ਝੱਲੇ ਹੋਏ ਆ, ਕਿਆ ਕੁਛ ਕੀਤਾ ਮੈਂ। ਤੇਰਾਂ ਚੌਦਾਂ ਸਾਲ ਜਦੋਂ ਮੈਂ ਖਰਾਬ ਕੀਤੇ, ਦੋ ਹਜ਼ਾਰ ਬਾਈ ਤੇਈ ਚੜ੍ਹਿਆ, ਮੈਨੂੰ ਉਹਨਾਂ ਨੇ ਕਿਹਾ ਵੀ ਮੈਂ ਦਸ ਦਸ ਬਾਰਾਂ ਲੱਖ ਰੁਪਈਆ ਲੱਗਣਾ, ਤੁਸੀਂ ਕਰ ਸਕਦੇ ਹੋ। ਮੈਂ ਮੰਨ ਵੀ ਗਿਆ, ਮੈਂ ਕਿਹਾ ਚੱਲ ਕੋਈ ਨਹੀਂ ਕਰ ਲੈਂਦੇ ਹਾਂ। ਮੇਰੇ ਕੋਲ ਕੰਡੈਸਾ ਗੱਡੀ ਅੱਜ ਵੀ ਹੈਗੀ ਆ, ਉਹ ਮੈਂ ਮੈਂ ਕਿਹਾ ਚਲੋ ਉਹ ਵੇਚ ਦੇਣੀ, ਕੋਈ ਗੱਲ ਨਹੀਂ, ਵੀ ਕਰ ਲਵਾਂਗੇ ਐਡਜਸਟਮੈਂਟ। ਉਹ ਤੋਂ ਬਾਅਦ ਪਤਾ ਨਹੀਂ ਕਿੱਦਾਂ ਦੇ ਦਿਨ ਆਏ ਕਿੱਦਾਂ ਦੇ ਨਹੀਂ। ਮੇਰੇ ਜਨਮ ਦਿਨ ਮੇਰੇ ਮੈਨੂੰ ਲੱਗ ਤਾਂ ਗਿਆ ਸੀ ਪਤਾ, ਮੇਰੇ ਮੇਰਾ ਪੱਚੀ ਜੂਨ ਦਾ ਜਨਮ ਹੁੰਦਾ ਆ, ਪੱਚੀ ਜੂਨ ਨੂੰ ਦੋ ਹਜ਼ਾਰ ਬਾਈ ਤੇਈ ਦੇ ਵਿੱਚ ਉਹਦਾ ਵਿਆਹ ਸੀ।
ਦੋ ਹਜ਼ਾਰ ਬਾਈ ਤੇਈ ਦੇ ਵਿੱਚ ਉਹਦਾ ਵਿਆਹ ਸੀ ਤੇ ਪੱਚੀ ਜੂਨ ਨੂੰ ਸੀ, ਮੇਰੇ ਜਨਮ ਦਿਨ ਵਾਲੇ ਦਿਨ। ਚਲੋ ਉਹਦਾ ਵਿਆਹ ਜਿੱਥੇ ਹੋਇਆ, ਮੈਂ ਤਾਂ ਕਹਿੰਦਾ ਵੀ ਪ੍ਰਮਾਤਮਾ ਤੰਦਰੁਸਤੀ ਬਖਸ਼ੇ। ਤੁਸੀਂ ਇਹ ਦੇਖ ਲਓ ਵੀ ਐਦਾਂ ਦੇ ਗਿਰੇ ਹੋਏ ਲੋਕ ਆ ਨਾ, ਐਦਾਂ ਦੇ ਹਰਾ ਉਹ ਮੈਂ ਤੋਂ ਮੈਂ ਕਹਿਣਾ, ਮੈਨੂੰ ਕਈਆਂ ਨੇ ਕਿਹਾ ਵੀ ਯਾਰ ਗਾਲ ਨਾ ਕੱਢਿਆ ਕਰ, ਫਿਰ ਮੇਰੇ ਤੋਂ ਨਿਕਲ ਜਾਂਦੀ। ਐਦਾਂ ਦੇ ਹਰਾਮੀ ਲੋਕ ਆ ਨਾ, ਉਹਨਾਂ ਬੰਦਿਆਂ ਨੇ ਇੱਕ ਪੈਸਿਆਂ ਕਰਕੇ ਇੱਕ ਪੈਸਿਆਂ ਕਰਕੇ ਵੀਹ ਬਾਈ ਪੱਚੀ ਤੀਹ ਲੱਖ ਰੁਪਈਏ ਕਰਕੇ ਮੈਨੂੰ ਪਿੱਛੇ ਕਰਕੇ ਤੇ ਉਹਦਾ ਵਿਆਹ ਕਰਕੇ। ਜਦ ਹੁਣ ਬੰਦਾ ਫੇਰੇ ਲੈਂਦਾ ਉਦੋਂ ਬੜਾ ਧੱਕਾ ਹੁੰਦਾ ਹੁੰਦਾ ਕਿਸੇ ਨਾਲ, ਫੇਰੇ ਵੀ ਤਾਂ ਆਪ ਦੇ ਆਪ ਲਈ ਜਾਂਦੇ ਆ ਤੇ ਆਪ ਦੀ ਮਰਜ਼ੀ ਨਾਲ ਲਈ ਜਾਂਦੇ ਆ। ਤੇ ਜਦੋਂ ਮੇਰੇ ਜਨਮ ਦਿਨ ਵਾਲੇ ਦਿਨ ਵਿਆਹ ਸੀ ਤੇ ਮੈਨੂੰ ਉਤੋਂ ਉਦੋਂ ਪਤਾ ਤਾਂ ਉਦੋਂ ਲੱਗ ਗਿਆ ਸੀ, ਪਰ ਮੈਂ ਬਹੁਤ ਕੁਝ ਕਰ ਸਕਦਾ ਸੀ, ਪਰ ਨਹੀਂ, ਮੈਂ ਸੋਚਿਆ ਮੈਨੂੰ ਇੱਕ ਮੇਰੇ ਘਰਦਿਆਂ ਨੇ ਗੱਲ ਸਿਖਾਲੀ ਹੋਈ ਆ, ਪੁੱਤ ਸਾਡੇ ਘਰ ਵੀ ਧੀਆਂ ਭੈਣਾਂ ਹੈਗੀਆਂ ਆ। ਮੈਂ ਉਹ ਚੀਜ਼ ਨੂੰ ਮੰਨ ਕੇ ਕੁਝ ਨਹੀਂ ਕੀਤਾ। ਮੈਂ ਕਰ ਸਕਦਾ ਸੀ ਪਰ ਨਹੀਂ, ਇੰਨਾ ਗਿਰਿਆ ਹੋਇਆ ਵੀ ਮੈਂ ਬੰਦਾ ਨਹੀਂ। ਉਹਨਾਂ ਬੰਦਿਆਂ ਨੇ ਇੰਨੇ ਕੁ ਹਰਾਮੀ ਬੰਦੇ ਵੀ ਉਹਨਾਂ ਨੇ ਪੈਸਿਆਂ ਕਰਕੇ ਇੰਗਲੈਂਡ ਦਾ ਕੰਮ ਬਣਾ ਕੇ ਇੰਗਲੈਂਡ ਨੂੰ ਚਾੜ੍ਹ ਦਿੱਤਾ ਜਹਾਜ਼ ਉਹਨਾਂ ਨੂੰ। ਮੇਰੇ ਕੋਲ ਬਾਈ ਜੀ ਅੱਜ ਵੀ ਫੋਟੋਆਂ ਉਹਦੀਆਂ, ਉਹਦੇ ਵਿਆਹ ਦੀਆਂ ਫੋਟੋਆਂ। ਇਹ ਛੋਟੀ ਗੱਲ ਨਹੀਂ ਹੁੰਦੀ ਹੈ ਨਾ, ਜਿਸ ਬੰਦੇ ਨੇ ਤੇਰਾਂ ਚੌਦਾਂ ਸਾਲ ਤੁਹਾਡੇ ਪਿੱਛੇ ਖਰਾਬ ਕਰ ਦਿੱਤੇ ਹੋਵੇ, ਉਹਨੂੰ ਤੁਸੀਂ ਬਾਅਦ ਵਿੱਚ ਐਦਾਂ ਇਕੱਲੇ ਨੂੰ ਛੱਡ ਦਿੱਤਾ ਹੋਵੇ, ਉਹਦੀ ਜ਼ਿੰਦਗੀ ਕਿਆ ਕਿੱਦਾਂ ਬੀਤੀ ਹੋਊਗੀ ਉੱਤੇ, ਕਿਆ ਹੋਇਆ ਹੋਊਗਾ ਉੱਤੇ। ਤੇ ਮੈਂ ਉਹ ਦੁਨੀਆ ਨੇ ਮੈਨੂੰ ਬਹੁਤ ਰਵਾਇਆ ਬਾਈ ਜੀ, ਮੈਨੂੰ ਬਹੁਤ ਰਵਾਇਆ ਲੋਕਾਂ ਨੇ, ਬਹੁਤ ਜ਼ਿਆਦਾ। ਤੇ ਮੈਂ ਜੇ ਮੈਂ ਕਹਾਂ ਵੀ ਮੈਂ ਜ਼ਿੰਦਗੀ ਦੇ ਵਿੱਚ ਆਹ ਮੁਕਾਮ ਤੇ ਖੜਾ ਤਾਂ ਉਹ ਤੁਹਾਡੀ ਬਦੌਲਤ ਆ ਸਾਰੇ ਲੋਕਾਂ ਦੀ ਵੀ ਜਿਨ੍ਹਾਂ ਨੇ ਮੈਨੂੰ ਪਿਆਰ ਕੀਤਾ ਤੇ ਮੈਂ ਇੱਥੇ ਤੱਕ ਪਹੁੰਚ ਗਿਆ। pb20balachaur ਦਾ ਚੈਨਲ ਤਿਆਰ ਹੋਇਆ ਤੇ ਮੇਰੀ ਕੋਈ ਕਦਰ ਹੋਈ ਮੂਹਰੇ, ਹਨਾ। ਤੇ ਉਸ ਤੋਂ ਬਾਅਦ ਜਦੋਂ ਜਹਾਜ਼ੇ ਚੜ੍ਹ ਗਏ ਮਹਾਰਾਜ ਹੁਣੀ, ਇੰਗਲੈਂਡ ਚਲ ਗਏ, ਉਹਨਾਂ ਨੂੰ ਇਹ ਨਹੀਂ, ਉਹਨਾਂ ਨੂੰ ਇਹ ਲੱਗਾ ਵੀ ਲੈ ਵੀ ਉਹਨੂੰ ਕਿਹੜਾ ਪਤਾ ਲੱਗਣਾ। ਪਤਾ ਮੈਨੂੰ ਸਭ ਕੁਝ ਸੀ। ਮੈਨੂੰ ਮੇਰੇ ਕੋਲ ਤਾਂ ਫੋਟੋਆਂ ਵੀ ਆ ਗਈਆਂ, ਚੂੜੇ ਪਏ ਦੀਆਂ ਫੋਟੋਆਂ ਆ ਗਈਆਂ, ਜੱਫੀ ਪਾ ਕੇ ਬੰਦਾ ਉਹਦੇ ਨਾਲ ਖੜਾ, ਮੇਰੇ ਕੋਲ ਉਹ ਵੀ ਫੋਟੋਆਂ ਆ ਗਈਆਂ। ਬਟ ਮੈਂ ਫਿਰ ਵੀ ਮੈਂ ਆਪਣੀ ਜ਼ਿੰਦਗੀ ਨੂੰ ਤੇਰਾਂ ਚੌਦਾਂ ਸਾਲ ਕੱਢ ਕੇ ਇੱਥੇ ਬੈਠਾ। ਮੈਂ ਉਹਨਾਂ ਵਰਗਾ ਨਹੀਂ ਬੰਦਾ ਹੈਗਾ, ਲਓ ਜੀ ਆਹ ਖਾ ਲਿਆ ਮਰ ਗਏ ਜੀ ਫਲਾਨਾ। ਨਹੀਂ, ਕਹਿੰਦੇ ਪ੍ਰਮਾਤਮਾ ਨੇ ਜੇ ਤੁਹਾਨੂੰ ਜ਼ਿੰਦਗੀ ਦਿੱਤੀ ਉਹਨੂੰ ਤੁਸੀਂ ਕਿਸੇ ਢੰਗ ਨਾਲ ਜੀਓ। ਜੇ ਤੁਹਾਨੂੰ ਪਤਾ ਲੱਗਣਾ ਚਾਹੀਦਾ ਵੀ ਜ਼ਿੰਦਗੀ ਹੈ ਕੀ ਚੀਜ਼ ਆ। ਅਸਲ ਦੇ ਵਿੱਚ ਜ਼ਿੰਦਗੀ ਤੁਹਾਨੂੰ ਕਈ ਬੰਦਿਆਂ ਨੂੰ ਪਤਾ ਹੀ ਨਹੀਂ, ਜਿਹੜੇ ਇਦਾਂ ਦੇ ਲੋਕ ਆ ਨਾ ਵੀ ਜਿਹਨਾਂ ਨੂੰ ਜਿਹੜੇ ਆਪਣੇ ਆਪ ਨੂੰ ਬਹੁਤ ਜ਼ਿਆਦਾ ਖੱਬੀ ਖਾਨ ਮੰਨੀ ਫਿਰਦੇ ਨਾ ਵੀ ਸਾਨੂੰ ਬਹੁਤ ਕੁਝ ਪਤਾ ਆ, ਪਤਾ ਕੁਝ ਨਹੀਂ ਤੁਹਾਨੂੰ। ਮੈਂ ਤੁਹਾਨੂੰ ਐਵੇਂ ਕਹਾਂ, ਜਿਹੜੇ ਬੰਦੇ ਨੇ ਤੇਰਾਂ ਚੌਦਾਂ ਸਾਲ ਖਰਾਬ ਕੀਤੇ ਹੋਵੇ ਨਾ, ਛੋਟੀ ਗੱਲ ਨਹੀਂ ਹੁੰਦੀ ਹੈਗੀ, ਠੀਕ ਹੈ ਨਾ। ਹੁਣ ਕਈਆਂ ਨੇ ਸਵਾਲ ਕਰਨਾ ਜੀ ਤੇਰਾਂ ਚੌਦਾਂ ਸਾਲ ਕਿੱਦਾਂ, ਤੇਰਾਂ ਚੌਦਾਂ ਸਾਲ ਬਾਈ ਜੀ ਜਾਂ ਮੈਂ ਜਾਣਦਾ ਜਾਂ ਉਹ ਜਾਣਦੇ ਆ। ਕਾਲਜ ਪੜ੍ਹੇ ਬਾਬਾ ਬਲਰਾਜ ਕਾਲਜ, ਦੋ ਹਜ਼ਾਰ ਚੌਦਾਂ ਤੇਰਾਂ ਚੌਦਾਂ ਦੀ ਗੱਲ ਆ, ਤੇ ਆਹ ਕਿੰਨਾ ਚੱਲਦਾ, ਪੱਚੀ ਚੱਲਦਾ, ਗਿਆਰਾਂ ਬਾਰਾਂ ਸਾਲ ਹੋ ਗਏ ਤੇ ਸਕੂਲ ਵੀ ਪੜ੍ਹੇ ਸੀ।
ਬਟ ਮੇਰੀ ਜ਼ਿੰਦਗੀ ਦਾ ਜਿਹੜਾ ਮੈਂ ਉੱਦਾਂ ਗੱਲ ਕਰ ਰਿਹਾ ਵੀ ਇੰਨਾ ਕੁਝ ਮੈਂ ਹੰਢਾ ਲਿਆ ਆਪਣੇ ਪਿੰਡੇ ਤੇ, ਤੇ ਤੁਸੀਂ ਗੱਲ ਛੱਡ ਦਿਓ, ਬਹੁਤ ਕੁਝ ਦੇਖ ਲਿਆ, ਬਹੁਤ ਲੋਕਾਂ ਨੇ ਮੈਨੂੰ ਰਵਾਇਆ ਇੱਥੇ ਤੱਕ, ਪਰ ਮੈਂ ਫੇਰ ਵੀ ਹਿੰਮਤ ਨਹੀਂ ਹਾਰੀ, ਮੈਂ ਖੜਾ ਰਿਹਾ ਆਪਣੇ ਪੈਰਾਂ ਤੇ। ਉਸ ਤੋਂ ਬਾਅਦ ਹੌਲੀ ਹੌਲੀ ਜ਼ਿੰਦਗੀ ਚੱਲਦੀ ਗਈ, ਮੈਨੂੰ ਪਤਾ ਲੱਗੀ ਗਿਆ। ਫਿਰ ਮੈਨੂੰ ਇੰਨਾ ਵੀ ਪਤਾ ਲੱਗਿਆ ਵੀ ਚਲੋ ਬਾਈ ਜੀ ਤੁਸੀਂ ਇਹ ਦੇਖ ਲਓ, ਮੇਰਾ ਮਾਈਂਡ ਇੱਦਾਂ ਦਾ ਸੈਟਅਪ ਆ ਨਾ, ਮੈਨੂੰ ਪਤਾ ਲੱਗ ਜਾਂਦਾ ਵੀ ਆਹ ਚੀਜ਼ ਇੱਦਾਂ ਹੋਣੀ ਆ, ਵਾਹਿਗੁਰੂ ਦੀ ਕਿਰਪਾ ਕਈ ਵਾਰੀ ਹੁੰਦੀ ਬੰਦੇ ਨੂੰ। ਤੇ ਉੱਥੇ ਫਿਰ ਇੰਗਲੈਂਡ ਮਹਾਰਾਜ ਹੁਣੀ ਪਹੁੰਚ ਗਏ, ਉੱਥੇ ਕਿਹੜਾ ਹੋਰ ਰੱਬ ਆ, ਉੱਥੇ ਰੱਬ ਇੰਗਲੈਂਡ ਜਿਹੜਾ ਤੁਸੀਂ ਰੱਬ ਪਾ ਲਿਆ। ਹਜੇ ਤਾਂ ਮੈਂ ਬਹੁਤ ਕੁਝ ਕਰਨਾ, ਮੈਂ ਕੁਝ ਵੀ ਨਹੀਂ ਕੀਤਾ, ਯਕੀਨ ਮੰਨਿਓ, ਮੈਂ ਤੁਹਾਨੂੰ ਕਰਕੇ ਦਿਖਾ ਲੈਣਾ। ਮੈਂ ਮਿਹਨਤ ਕਰੀ ਆ, ਮਿਹਨਤ ਕਰਕੇ ਇੱਥੇ ਤੱਕ ਪਹੁੰਚਿਆ, ਤੇ ਹੁਣ ਗਾਹਾਂ ਜਿੱਥੇ ਤੱਕ ਪਹੁੰਚਣਾ ਉਹ ਤੁਸੀਂ ਆਪਣੇ ਆਪ ਦੇਖੀ ਜਾਣਾ ਵੀ ਮੈਂ ਕਿਆ ਕਰਦਾ ਪਿਆ, ਤੇ ਮੈਂ ਮੇਰਾ ਕੰਮ ਬੋਲੂੰਗਾ ਬਾਈ ਜੀ, ਮੈਂ ਆਪ ਨਹੀਂ, ਮੇਰਾ ਕੰਮ ਬੋਲੂੰਗਾ। ਉਹ ਤੋਂ ਬਾਅਦ ਮਹਾਰਾਜ ਜੀ ਹੁਣੀ ਇੰਗਲੈਂਡ ਚਲੇ ਗਏ ਤੇ ਬਿੰਦੂ ਨੂੰ ਕਿਹੜਾ ਪਤਾ ਲੱਗਣਾ, ਬਿੰਦੂ ਜੀ ਹੁਣੀ ਭਾਫ ਬੇਬੀ ਕੱਢੀ ਗਏ। ਉਹ ਤੋਂ ਬਾਅਦ ਉਹਦੇ ਇੰਗਲੈਂਡ 'ਚ ਮੁੰਡਾ ਹੋਇਆ, ਮੈਨੂੰ ਇੰਨਾ ਹੀ ਪਤਾ ਲੱਗ ਗਿਆ। ਮੁੰਡੇ ਦੀਆਂ ਫੋਟੋਆਂ ਵੀ ਆ ਗਈਆਂ ਉਹਦੀਆਂ, ਮੁੰਡੇ ਦੀਆਂ ਵੀਡੀਓ ਵੀ ਵਿਚਾਰੇ ਦੀਆਂ ਆਈਆਂ, ਮੈਂ ਦੇਖੀਆਂ। ਮੈਂ ਕਿਹਾ ਬਹੁਤ ਮਾਲਕ ਦੀ, ਮੈਂ ਕਹਿੰਦਾ ਵੀ ਪਰਮਾਤਮਾ ਸ਼ੁਕਰ ਆ ਸਭ ਦਾ, ਸਭ ਨੂੰ ਤੰਦਰੁਸਤੀ ਬਖਸ਼ੇ। ਮਤਲਬ ਮੇਰੀ ਜ਼ਿੰਦਗੀ ਦਾ ਤਾਤਾ ਵੀ ਮੈਂ ਆਹ ਕੁਛ ਹੰਢਾਇਆ ਆਪਣੇ ਪਿੰਡੇ ਤੇ, ਤੇ ਮੈਨੂੰ ਇੰਨਾ ਹੀ ਪਤਾ ਲੱਗ ਗਿਆ। ਮੈਂ ਹੁਣ ਤੁਹਾਡੇ ਨਾਲ ਤਾਂ ਗੱਲ ਸ਼ੇਅਰ ਕਰਨ ਲੱਗਿਆ ਵੀ ਮੈਨੂੰ ਕਈ ਬੰਦੇ ਪੁੱਛਦੇ ਆ ਕਿ ਬਾਈ ਜੀ ਇਹ ਚੈਨਲ ਚੱਲਦੇ ਨੂੰ ਕਿੰਨਾ ਸਮਾਂ ਹੋ ਗਿਆ। ਬਈ ਮੈਂ ਬਹੁਤ ਕੁਝ ਪਿੰਡੇ ਤੇ ਹੰਢਾਇਆ ਹੋਇਆ ਵਾ ਬਾਈ ਜੀ। ਮੈਂ ਜੋ ਕੁਝ ਮੈਂ ਕੀਤਾ ਹੋਇਆ ਵਾ ਨਾ, ਪਬਲਿਸਿਟੀ ਦੇ ਵਿੱਚ ਆਉਣ ਨੂੰ ਮੈਨੂੰ ਕੋਈ ਦਿੱਕਤ ਨਹੀਂ ਹੈਗੀ, ਨਾ ਮੈਂ ਸੀਗਾ ਪਹਿਲਾਂ, ਨਾ ਮੈਨੂੰ ਜੇ ਮੈਂ ਚਮਕਣਾ ਹੁੰਦਾ ਹੁਣ ਤੇ ਤਾਂ ਮੇਰੇ ਕੋਲ ਬਹੁਤ ਕੁਝ ਪਿਆ ਚਮਕਣ ਨੂੰ, ਪਰ ਮੈਂ ਬਟ ਮੈਂ ਉੱਥੇ ਕਿ ਰਹਿਣਾ ਚਾਹੁੰਦਾ ਜਿੱਥੇ ਕਿ ਮੈਨੂੰ ਤੁਸੀਂ ਰੱਖਣਾ ਚਾਹੁੰਦੇ ਆ। ਹੁਣ ਤੁਸੀਂ ਗੱਲ ਅੰਦਾਜ਼ੇ ਨਾਲ ਲਾ ਕੇ ਦੇਖਿਓ, ਕਿਤੇ ਵੀ ਮੈਂ ਵੀਡੀਓ ਕਰਦਾ, ਅਜੇ ਭਾਜੀ ਦੀ, ਅਜੇ ਮੰਗੂਪੁਰੀਆ ਜ਼ਿਲ੍ਹੇ ਸਾਡੇ ਜ਼ਿਲ੍ਹਾ ਦੇ ਪ੍ਰਧਾਨ ਆ ਕਾਂਗਰਸ ਦੇ, ਉਹਨਾਂ ਦੀ ਵੀਡੀਓ ਕਰਦਾ, ਉਹ ਫਰੰਟਲੀ ਉਹਨਾਂ ਦਾ ਜਿਹੜਾ ਮਤਲਬ ਮੈਂ ਉਹਨਾਂ ਦੀ ਹੀ ਕਵਰ ਕਰਦਾ ਜਦ ਵੀ ਕਰਦਾ, ਮੈਂ ਆਪ ਵਿੱਚ ਨਹੀਂ ਆਉਂਦਾ ਹੁੰਦਾ। ਦਿਲਬਰ ਸਿੰਘ ਸ਼੍ਰੀ ਗੁਰੂ ਰਵਿਦਾਸ ਦੇ ਪ੍ਰਧਾਨ ਆ, ਉਹਨਾਂ ਦੀ ਕਰਦਾ ਹੁੰਦਾ, ਮੈਂ ਆਪ ਵਿੱਚ ਨਹੀਂ ਆਉਂਦਾ ਹੁੰਦਾ। ਮਨਦੀਪ ਸਿੰਘ ਕੌਲਗੜ੍ਹ, ਹੋਰ ਮੁੰਡੇ ਬਹੁਤ ਆ ਜਿਹੜੇ ਭਰਾ ਸਾਡੇ ਹਨਾ, ਤੇ ਸਾਡੇ ਐਮਐਲਏ ਸੰਤੋਸ਼ ਕਟਾਰੀਆ ਮੈਡਮ ਜੀ ਉਹ ਵੀ ਆ। ਬਾਈ ਜੀ ਮੈਂ ਕਦੇ ਵੀ ਮੂਹਰੇ ਆਪ ਆਉਣਾ ਹੁੰਦਾ ਤਾਂ ਮੈਂ ਹੁਣ ਤੇ ਕਰਦੇ ਨਹੀਂ ਆਣਾ ਸੀ, ਮੈਨੂੰ ਇਹ ਚੀਜ਼ਾਂ ਦੀ ਬਹੁਤੀ ਦੂਈ ਨਹੀਂ ਹੈਗੀ। ਹਾਂ ਇਹ ਹੈਗਾ ਵੀ ਮੈਨੂੰ ਵੀ ਤੁਸੀਂ ਮੇਰੀ ਗੱਲ ਰੱਖਣ ਜੋਗੀ ਥਾਂ ਕਰ ਦਿੱਤੀ, ਮੈਂ ਗੱਲ ਰੱਖ ਸਕਦਾ ਆਪਣੀ। ਮੇਰੇ ਨਾਲ ਬਹੁਤ ਕੁਝ ਬੀਤਿਆ ਹੋਇਆ ਵਾ, ਬਹੁਤ ਕੁਝ ਕੀਤਾ ਹੋਇਆ ਵਾ ਮੈਂ। ਉਹ ਤੋਂ ਬਾਅਦ ਮੈਂ ਇੱਦਾਂ ਹੋਈ ਮੇਰੀ ਜ਼ਿੰਦਗੀ, ਹੋਰ ਕੁਝ ਬਹੁਤ ਇੱਦਾਂ ਦਾ ਦੱਸਣ ਨੂੰ, ਪਰ ਮੈਂ ਬਟ ਚੁੱਪ ਰਹਿ ਗਿਆ। ਉਹ ਤੋਂ ਬਾਅਦ ਜਿਹੜੀ ਜ਼ਿੰਦਗੀ ਅਸਲ ਦੇ ਵਿੱਚ ਮੇਰੀ ਸਟਾਰਟ ਹੋਈ, ਪੰਜਵੇਂ ਮਹੀਨੇ ਦੀ ਦਸ ਤਰੀਕ ਨੂੰ ਅੱਠ ਵੱਜ ਕੇ ਪੰਜਾਹ ਮਿੰਟ ਤੇ ਮੇਰਾ ਭੱਦੀ ਰੋਡ ਦੇ ਦਾਣਾ ਮੰਡੀ ਦੇ ਪਹਿਲੇ ਗੇਟ ਦੇ ਉੱਪਰ ਮੇਰਾ ਐਕਸੀਡੈਂਟ ਹੋਇਆ।
ਕੈਂਟਰਾਂ ਦੀ ਸੀਗੀ ਉੱਧਰੋਂ, ਮੈਂ ਇੱਧਰੋਂ ਜਾਂਦਾ ਸੀ। ਹੁਣ ਕਈ ਬੰਦੇ, ਮੈਂ ਸਵਾਲ ਇੱਥੇ ਦੱਸ ਦਿੰਦਾ ਵੀ ਕਈ ਬੰਦੇ ਨਾ, ਜਦੋਂ ਤੁਹਾਨੂੰ ਕੁਝ ਬਾਈ ਜੀ ਪਤਾ ਨਹੀਂ ਨਾ ਹੈਗਾ, ਤੁਸੀਂ ਬੋਲੋ ਨਾ। ਜੇ ਤੁਹਾਨੂੰ ਹਾਂ ਤੁਹਾਡੇ ਕੋਲ ਸਬੂਤ ਹੈਗਾ ਵੀ ਸਾਡੇ ਕੋਲ ਸਬੂਤ ਪਿਆ ਜੀ, ਅਸੀਂ ਤਾਂ ਬੋਲਦੇ। ਮੇਰਾ ਜਦੋਂ ਐਕਸੀਡੈਂਟ ਹੋਇਆ, ਕਈ ਬੰਦੇ ਨੇ ਕਿਹਾ ਵੀ ਇਹਨੇ ਬੰਦੇ ਨੇ ਦਾਰੂ ਪੀਤੀ ਹੋਈ ਸੀ, ਬਟ ਜਿਨ੍ਹਾਂ ਨੇ ਮੈਨੂੰ ਚੱਕਿਆ ਉਹ ਕਹਿੰਦੇ ਵੀ ਸਾਨੂੰ ਤਾਂ ਸਾਲੀ ਸਮੈਲ ਤੱਕ ਨਹੀਂ ਆਈ। ਜੇ ਮੰਨ ਲਓ ਮੈਂ ਦਾਰੂ ਪੀਤੀ ਹੁੰਦੀ ਤਾਂ ਜਿਹੜੇ ਬੰਦਿਆਂ ਨੇ ਮੈਨੂੰ ਚੱਕਿਆ, ਮੇਰੀ ਭੈਣ ਨੇ ਚੱਕਿਆ ਉੱਥੇ ਦਾਣਾ ਮੰਡੀ ਦੇ ਬਿਲਕੁਲ ਸਾਹਮਣੇ, ਬੌਬੀ ਸਾਡਾ ਭਾਜੀ ਆ, ਉਹਨਾਂ ਦੀ ਬੇਟੀ ਨੇ ਮੈਨੂੰ ਚੱਕਿਆ, ਸਾਡੇ ਰਾਜਨ ਭਾਜੀ ਜਿਹੜੇ ਜਿਮ ਵਾਲੇ ਆ, ਦਾ ਪਲੈਨਟ ਜਿਮ ਜਿਹੜੀ ਮੰਡੀਆਂ ਦੇ ਵਿੱਚ ਆ, ਉਹ ਭਾਜੀ ਨੇ ਮੈਨੂੰ ਚੱਕਿਆ। ਨਾਲ ਸੀ ਸਾਰੇ ਮੁੰਡਿਆਂ ਨੇ ਰਲ ਕੇ, ਸਾਡਾ ਲਾਵਾ ਮੁੰਡਾ ਮੜਿਆਣੀ ਤੋਂ, ਉਹਨੇ ਮੈਨੂੰ ਨਾਲ ਚੱਕਿਆ, ਜੋਨੀ ਭਾਜੀ ਹੋ ਗਿਆ, ਜਾਣੀ ਕਿ ਸਾਰਿਆਂ ਨੇ ਮੈਨੂੰ ਰਲ ਕੇ ਚੱਕਿਆ। ਤੇ ਉਹ ਤਾਂ ਕਹਿੰਦੇ ਸਾਨੂੰ ਸਮੈਲ ਤੱਕ ਨਹੀਂ ਆਈ, ਗੱਲ ਕਰਦੇ ਉੱਦਾਂ। ਜੇ ਪਤਾ ਕਿਆ ਗੱਲ ਆ, ਮੇਰੇ ਕਹਿਣ ਦਾ ਮਤਲਬ ਇਹ ਆ ਵੀ ਮੇਰੀ ਜ਼ਿੰਦਗੀ ਨਾਲੇ ਕੱਲ੍ਹ ਇਦਾਂ ਹੁੰਦਾ ਪਿਆ, ਹੋਰ ਵੀ ਤਾਂ ਬੰਦੇ ਹੈਗੇ, ਤੁਸੀਂ ਉਹਨਾਂ ਦੇ ਮਗਰ ਲੱਗੋ ਯਾਰ। ਤੁਸੀਂ ਟਾਈਮ ਕੱਢਦੇ ਆ, ਕੋਈ ਕਮੈਂਟ ਕਰਦੇ ਆ, ਕੋਈ ਮੇਰੀ ਬਾਰੇ ਗੱਲ ਕਰਦੇ, ਕਿਸੇ ਕੋਲ ਤੁਹਾਨੂੰ ਕੁਝ ਮਿਲਦਾ, ਜਾਂ ਤਾਂ ਕੋਈ ਤਨਖਾਹ ਮਿਲਦੀ ਹੋਵੇ, ਪੈਸਾ ਮਿਲਦਾ ਹੋਵੇ ਮੇਰੇ ਬਾਰੇ ਗੱਲ ਕਰਨ ਦੇ, ਤਾਂ ਤਾਂ ਤੁਸੀਂ ਗੱਲਾਂ ਕਰੋ। ਫਿਰ ਤੁਹਾਡੇ ਕੋਲ ਸਬੂਤ ਵੀ ਨਹੀਂ, ਤੁਸੀਂ ਬਿਨਾਂ ਸਬੂਤਾਂ ਤੋਂ ਗੱਲਾਂ ਕਰਦੇ। ਮੇਰੇ ਕੋਲ ਸਬੂਤ ਹੁੰਦੇ ਮੈਂ ਤਾਂ ਗੱਲਾਂ ਕਰਦਾ ਹੁੰਦਾ। ਮੇਰੇ ਕੋਲ ਸਬੂਤ ਤੁਹਾਡੇ ਹੈਗੇ ਆ, ਜਿਹੜੇ ਬੰਦੇ ਗੱਲਾਂ ਕਰਦੇ ਮੇਰੇ ਬਾਰੇ, ਹਰ ਇੱਕ ਬੰਦੇ ਦੇ ਹੈਗੇ ਜਿਹੜੇ ਮੇਰੇ ਬਾਰੇ ਕੋਈ ਗੱਲਾਂ ਕਰਦਾ ਨਾ ਕਿਸੇ ਕੋਲ, ਮੇਰੇ ਕੋਲ ਸਬੂਤ ਹੈਗੇ ਆ ਹਰੇਕ ਬੰਦੇ ਦੇ। ਨਾਲੇ ਮੇਰੇ ਕੋਲ ਫੋਟੋਆਂ, ਵੀਡੀਓ, ਇਦਾਂ ਦੀਆਂ ਚੀਜ਼ਾਂ ਮੇਰੇ ਕੋਲ ਹੁੰਦੀਆਂ। ਪਤਾ ਕਿਆ ਹੁੰਦੀਆਂ? ਕਿਉਂਕਿ ਮੈਨੂੰ ਪਤਾ ਵੀ ਬੰਦਿਆਂ ਨੇ ਕੋਈ ਨਾ ਕੋਈ ਐਕਸ਼ਨ ਕਦੇ ਲਿਆ ਨਾ, ਮੈਂ ਐਨ ਗਰਦ ਠਾਲ ਦੂੰ, ਕਸਮ ਲੱਗੇ, ਮੈਂ ਝੂਠ ਨਹੀਂ ਬੋਲਦਾ। ਵੀ ਜਦੋਂ ਮੈਂ ਬਾਂਹ ਬਾਂਹ ਪਾਣ ਤੱਕ ਆਇਆ ਨਾ, ਵੀ ਆਪਣੀ ਹਿੰਮਤ ਰੱਖਿਓ ਵੀ ਵੀ ਅਸੀਂ ਹੈਗੇ ਆ ਜਾਂ ਕਿੱਦਾਂ ਹਨਾ। ਤੇ ਮੈਨੂੰ ਨਾ ਦੱਸੋ ਵੀ ਮੈਂ ਕਿਆ ਕਰਨਾ, ਮੈਂ ਜੋ ਕਰਨਾ ਉਹ ਕਰਕੇ ਰਹਿਣਾ। ਮੈਂ balachaur ਦੇ ਵਿੱਚ ਜੇ ਖੜਾ ਨਾ ਇਸ ਟਾਈਮ, pb ਵੀਹ balachaur ਦਾ ਚੈਨਲ ਖੜਾ ਕੀਤਾ, ਉਹ ਮੈਂ ਇਕੱਲੇ ਨੇ ਖੜਾ ਕੀਤਾ, ਤੁਹਾਡੇ ਕਿਸੇ ਦਾ ਅਹਿਸਾਨ ਨਹੀਂ ਹੈਗਾ ਮੇਰੇ ਸਿਰ ਤੇ ਕਿਸੇ ਦਾ। ਮੈਂ ਮਿਹਨਤ ਕੀਤੀ, ਇੱਥੇ ਤੱਕ ਪਹੁੰਚਿਆ, ਮੈਨੂੰ ਪਤਾ। ਜਦੋਂ ਐਕਸੀਡੈਂਟ ਹੋਇਆ, ਬੰਦੇ ਨੇ ਚੱਕਿਆ ਮੈਨੂੰ, ਸੂਰੀ ਹਸਪੀਟਲ ਲੈ ਕੇ ਗਏ, ਮੈਂ ਤਾਂ ਡੈੱਡ ਹੋ ਗਿਆ ਸੀ। ਉਹ ਤੋਂ ਬਾਅਦ ਮੈਨੂੰ ਪੀਜੀਆਈ ਭੇਜਿਆ। ਉਹ ਸਾਡਾ ਵਾਰਡ ਨੰਬਰ ਅੱਠ ਵਾਲਾ ਮਿੰਟੂ ਭਰਾ ਮੇਰਾ ਮਿੰਟਾ, ਉਹ ਨਾਲ ਸੀ। ਉਹ ਮੈਂ ਹੱਡ ਬੀਤੀ ਤਾਂ ਅੱਜ ਦੱਸਣ ਲੱਗਾ ਵੀ ਜਦੋਂ ਮੈਨੂੰ ਐਕਸੀਡੈਂਟ ਹੋਇਆ, ਸੂਰੀ ਦੇ ਲੈ ਕੇ ਗਏ, ਦੂਜੇ ਦਿਨ ਜਦੋਂ ਮੈਨੂੰ ਪੀਜੀਆਈ ਭੇਜਿਆ, ਮਿੰਟੇ ਹੁਣੀ ਕਹਿੰਦੇ ਮੈਨੂੰ ਅੱਜ ਦੱਸਿਆ ਸਾਰਿਆਂ ਨੇ ਵੀ ਮੈਂ ਭਾਜੀ ਤੁਹਾਨੂੰ ਤੋਂ ਚੱਕ ਕੇ, ਤੁਹਾਡੀ ਸਿਸਟਰ ਵੀ ਸੀਗੀ, ਤੁਹਾਡੇ ਡੈਡੀ ਵੀ ਸੀਗੇ ਤੇ ਤੁਹਾਡਾ ਬ੍ਰਦਰ ਵੀ ਸੀਗਾ, ਤੁਹਾਡੇ ਜੀਜਾ ਜੀ ਵੀ ਸੀਗੇ ਉੱਥੇ। ਮਿੰਟੇ ਹੁਣੀ ਮੈਨੂੰ ਸਾਰੀ ਗੱਲ ਦੱਸੀ ਵੀ ਅਸੀਂ ਤੁਹਾਨੂੰ ਐਂਬੂਲੈਂਸ ਦੇ ਵਿੱਚ ਪਾਇਆ। ਜਿਹੜੇ ਦੂਜੇ ਬੰਦੇ ਉਹ ਕਹਿੰਦੇ ਜੀ ਅਸੀਂ ਅਸੀਂ ਚੱਕ ਕੇ ਪਾਇਆ ਇਹਨੂੰ ਐਂਬੂਲੈਂਸ ਦੇ ਵਿੱਚ। ਮੈਂ ਹੈਰਾਨ ਆ ਬੰਦਿਆਂ ਤੋਂ ਵੀ ਯਾਰ ਜੇ ਤੁਹਾਡੇ ਕੋਲ ਕੋਈ ਸਬੂਤ ਆ, ਬੰਦਾ ਗੱਲ ਕਰਦਾ ਫੇਰ ਚੰਗਾ ਲੱਗਦਾ, ਬਿਨਾਂ ਸਬੂਤਾਂ ਤੋਂ ਗੱਲ ਕਰਦਾ ਥੋੜੀ ਚੰਗਾ ਲੱਗਦਾ ਬੰਦਾ। ਤੇ ਜਦੋਂ ਮੈਨੂੰ ਚੱਕ ਕੇ ਐਂਬੂਲੈਂਸ ਦੇ ਵਿੱਚ ਪਾਇਆ, ਸਾਡੇ ਮਿੰਟੇ ਭਰਾ ਹੋਣੀ ਸਾਰੇ ਨਾਲ ਸੀ, ਮੇਰੇ ਡੈਡੀ ਨਾਲ ਸੀ, ਮੇਰੇ ਬ੍ਰਦਰ ਨਾਲ ਸੀ ਤੇ ਮੇਰੀ ਭੈਣ ਨਾਲ ਸੀ, ਮੇਰਾ ਜੀਜਾ ਜੀ ਨਾਲ ਸੀ, ਸਾਰੇ ਜਣੇ ਨਾਲ ਸੀ। ਤੇ ਉਹਨਾਂ ਨੇ ਮੈਨੂੰ ਮਿੰਟਾ ਵਾਰਡ ਨੰਬਰ ਅੱਠ ਵਾਲਾ ਜਿਹੜਾ ਪ੍ਰੈਸ ਵਾਲਾ ਮੁੰਡਾ ਆਪਣੇ ਜਿਹੜੀ ਮੈਨੂੰ ਗਲੀ ਦਾ ਨਾਂ ਭੁੱਲ ਜਾਂਦਾ, ਉੱਥੇ ਕੰਮ ਕਰਦਾ, ਉਹਦੀ ਸ਼ਾਪ ਆਪਣੀ। ਤੇ ਉਹਨਾਂ ਨੇ ਮੈਨੂੰ ਚੱਕ ਕੇ ਪਾਇਆ। ਦੂਜੇ ਬੰਦੇ ਕਹਿੰਦੇ ਕਿ ਅਸੀਂ ਚੱਕ ਕੇ ਪਾਇਆ ਇਹਨੂੰ। ਦੇਖੋ ਤੁਸੀਂ ਆਹ ਆਹ ਬੰਦਿਆਂ ਦੀਆਂ ਸੱਚਾਈਆਂ, ਝੂਠ ਬੋਲ ਬੋਲ ਕੇ ਤੁਸੀਂ ਦੁਨੀਆ ਨੂੰ ਗੁੰਮਰਾਹ ਕਰ ਸਕਦੇ। ਬਿੰਦੂ ਆ ਇਹ, ਇਹਨੂੰ ਨਹੀਂ ਕਰ ਸਕਦੇ, ਠੀਕ ਹੈ ਨਾ? ਇੱਥੇ ਤੱਕ ਪਹੁੰਚਿਆ ਤਾਂ ਕੋਈ ਗੱਲਬਾਤ ਆ ਤਾਂ ਪਹੁੰਚਿਆ। ਅਸੀਂ ਕਿਸੇ ਦਾ ਨਾਂ ਦੇਣਾ ਨਾ ਕਿਸੇ ਕੋਲ ਲੈਣਾ, ਸਿੱਧੀ ਗੱਲ ਆ। ਜੇ ਅਸੀਂ ਖੜੇ ਆ ਤਾਂ ਉਹ ਆਪਣੀ ਬਦੌਲਤ ਖੜੇ ਆ, ਅਸੀਂ ਮਿਹਨਤ ਕੀਤੀ ਇੱਥੇ ਤੱਕ ਪਹੁੰਚਣ। ਤੇ ਜਦੋਂ ਮੈਨੂੰ ਪਾਇਆ ਪੀਜੀਆਈ ਲੈ ਕੇ ਗਏ, ਮੈਂ ਮੇਰਾ ਆਪਰੇਸ਼ਨ ਹੋਏ ਮੇਰਾ, ਮੈਂ ਬਿਲਕੁਲ ਅੱਜ ਠੀਕ ਆ। ਮੈਨੂੰ ਅੱਜ ਪੰਜ ਮਹੀਨੇ ਹੋਏ ਆ ਦਸ ਤਰੀਕ ਨੂੰ, ਤੇ ਮੈਂ ਬਿਲਕੁਲ ਠੀਕ ਆ। ਮੇਰੀ ਲੱਤ ਜੁੜ ਗਈ ਆ, ਮੈਂ ਫੋਟੋ ਪਾ ਵੀ ਦਊਂਗਾ। ਮੇਰੀ ਲੱਤ ਐਨ ਬਿਲਕੁਲ ਸਹੀ ਆ, ਲੱਤ ਵੀ ਠੀਕ ਆ, ਬਾਂਹ ਵੀ ਜੁੜ ਗਈ ਐਨ ਸਹੀ ਆ, ਕਿਉਂਕਿ ਮੇਰੇ ਖਾਣ ਪੀਣ ਦੇ ਡਿਪੈਂਡ ਆ। ਮੈਂ ਚਿਕਨ ਵਗੈਰਾ ਜ਼ਿਆਦਾ ਖਾਂਦਾ ਨਾ, ਉਹਦੇ ਨਾਲ ਮੇਰਾ ਛੇਤੀ ਠੀਕ ਹੋ ਗਿਆ। ਮੈਂ ਉਹਨਾਂ ਨੇ ਚੱਕ ਕੇ ਜਦੋਂ ਪਾਇਆ, ਚਲੋ ਮੇਰੇ ਮੈਂ ਮੁੜ ਕੇ ਬੜਾ ਵਧੀਆ ਪੀਜੀਆਈ ਤੋਂ ਠੀਕ ਠਾਕ ਹੋ ਕੇ ਆਇਆ। ਮੇਰੇ ਹੁਣ ਕਹਿਣ ਦਾ ਮਤਲਬ ਇਹ ਆ ਵੀ ਯਾਰ ਜ਼ਿੰਦਗੀ ਬਹੁਤ ਛੋਟੀ ਆ, ਜ਼ਿੰਦਗੀ ਦਾ ਕਦੇ ਵੀ ਪਤਾ ਨਹੀਂ ਲੱਗਦਾ ਤੁਸੀਂ ਕਿਆ ਕਰਨਾ ਚਾਹੁੰਦੇ ਆ ਤੇ ਕਿੱਥੇ ਕੁਝ ਕਿਆ ਚੱਲ ਜਾਂਦਾ, ਇਹ ਕਦੇ ਕਿਸੇ ਨੂੰ ਪਤਾ ਨਹੀਂ ਹੁੰਦਾ। ਇਸ ਕਰਕੇ ਤੁਸੀਂ ਮਿਹਨਤ ਕਰਦੇ ਆ, ਆਪਣੀ ਮਿਹਨਤ ਕਰੀ ਜਾਓ, ਹਨਾ? ਕਿਸੇ ਬਾਰੇ ਗੱਲ ਨਾ ਕਰੋ। ਜੇ ਤੁਹਾਡੇ ਕੋਲ ਕੋਈ ਸਬੂਤ ਆ ਤਾਂ ਕਰੋ ਗੱਲ, ਨਹੀਂ ਹੈਗਾ ਤਾਂ ਬਸ ਤੁਸੀਂ ਚੁੱਪ ਕਰਕੇ ਬੈਠੇ ਰਹੋ। ਅਗਲਾ ਆਪ ਦਾ ਕੰਮ ਕਰਦਾ, ਤੁਸੀਂ ਆਪ ਦੇ ਕਰਦੇ, ਬਸ ਠੀਕ ਆ। ਹਰ ਕੋਈ ਬੰਦਾ ਆਪਣੇ ਘਰ ਹੀ ਬਹਿ ਕੇ ਰੋਟੀ ਖਾਂਦਾ ਆ। ਜ਼ਿੰਦਗੀ ਦੀਆਂ ਸੱਚਾਈਆਂ ਬਹੁਤ ਆ ਮੇਰੀਆਂ, ਪਰ ਮੈਂ ਇੱਥੇ ਤੱਕ ਜੇ ਪਹੁੰਚਿਆ ਤਾਂ ਉਹ ਤੁਹਾਡੀ ਬਦੌਲਤ ਆ ਸਾਰਿਆਂ ਦੀ, ਠੀਕ ਆ? ਮੈਨੂੰ ਛੇੜੋ ਨਾ, ਨਾ ਮੈਂ ਛੇੜਨਾ ਚਾਹੁੰਦਾ, ਤੇ ਮੈਂ ਜਿੱਦਾਂ ਦਾ ਹੈਗਾ ਆਪਣੇ ਘਰ ਠੀਕ ਹੈ। ਇਸ ਕਰਕੇ ਜਦੋਂ ਹੌਲੀ ਹੌਲੀ ਆਹ ਹੁਣ ਮੈਂ ਆ ਮੈਂ ਤੁਹਾਨੂੰ ਦੱਸ ਵੀ ਦਿੰਦਾ, ਜਦੋਂ ਨਵਾਂ ਨਵਾਂ ਚੈਨਲ ਸਟਾਰਟ ਹੋਇਆ ਸੀ ਨਾ ਮੇਰਾ, ਵਾਰਡ ਨੰਬਰ ਅੱਠ ਦੇ ਵਿੱਚ ਮੈਡਮ ਨਹੀਂ ਟਿੰਕੂ ਭਾਜੀ ਦੀ ਗਲੀ ਦੇ ਵਿੱਚ ਮੈਡਮ ਸੰਤੋਸ਼ ਕਟਾਰੀਆ ਐਮਐਲਏ ਆਏ ਸੀ, ਜਦੋਂ ਐਮਸੀ ਦੀਆਂ ਵੋਟਾਂ ਸੀ। ਮੈਂ ਮੈਡਮ ਨੂੰ ਉਦੋਂ ਸਵਾਲ ਕੀਤੇ, ਮੈਂ ਉਦੋਂ ਆਪਣੇ ਚੈਨਲ ਦੇ ਉੱਪਰ ਵੀਡੀਓ ਪਾਈਆਂ ਤੇ ਮੇਰਾ ਉਦੋਂ ਨਾਮ ਕਿੱਦਾਂ ਹੋਇਆ। ਮੇਰੇ ਕੋਲ ਸਕੂਟਰੀ ਬੈਟਰੀ ਵਾਲੀ ਆ, ਮੈਂ ਨਾ ਮੇਰੀ ਵਾਲੀ ਸਕੂਟਰੀ ਜੇ ਮੰਨ ਲਓ ਚਾਬੀ ਲਾ ਦੋ ਨਾ, ਉਹ ਸੱਠ ਸਕਿੰਟ, ਸੌਰੀ ਇੱਕ ਮਿੰਟ, ਯਾਨੀ ਕਿ ਇੱਕ ਸੌ ਵੀਹ ਸਕਿੰਟ ਉਹ ਚੱਲਦੀ ਰਹਿੰਦੀ ਆ, ਦੋ ਮਿੰਟ ਪੂਰੇ ਜੇ ਮੰਨ ਲਓ ਉਹਨੂੰ ਚਾਬੀ ਲਾ ਦੋ। ਤੇ ਮੈਂ ਨਾ ਐਮਸੀ ਦੀਆਂ ਵੋਟਾਂ ਸੀ, ਮੈਂ ਸਕੂਟਰੀ ਨੂੰ ਬੈਟਰੀ ਨੂੰ ਲਾ ਕੇ ਮੈਂ ਦੂਜੇ ਬੰਦੇ ਕੋਲ ਸਵਾਲ ਪੁੱਛਣਾ ਹੈ, ਜਿਹੜਾ ਐਮਸੀ ਮੰਨ ਲਓ ਬਣਨਾ, ਜਿਹਦੀਆਂ ਵੋਟਾਂ ਸੀ ਜਾਂ ਬਣਿਆ, ਮੈਂ ਉਹਦੇ ਕੋਲ ਸਵਾਲ ਪੁੱਛਣਾ, ਉਧਰ ਸਕੂਟਰੀ ਸਟਾਰਟ ਹੋਣੀ, ਮੈਂ ਇੱਧਰਲੇ ਐਮਸੀ ਦੇ ਕੋਲ ਸਵਾਲ ਪੁੱਛ ਕੇ ਦੂਜੇ ਕੋਲ ਚੱਲ ਜਾਣਾ, ਦੂਜੇ ਕੋਲ ਸਵਾਲ ਪੁੱਛ ਕੇ ਤੀਜੇ ਕੋਲ। ਪੰਦਰਾਂ ਐਮਸੀ, ਮੈਂ ਨੌ ਐਮਸੀ ਦੀਆਂ ਇੰਟਰਵਿਊ ਕੀਤੀਆਂ ਇਕੱਲੇ ਨੇ। ਤੇ ਉਹ ਮੋਹਿਤ ਭਾਜੀ ਆਪਣੇ ਨਿਊਜ਼ ਵਾਲੇ ਉਹ ਗਵਾਹ ਆ, ਕਲੇਰ ਸਾਡਾ ਭਰਾ ਗਵਾਹ ਆ, ਸਾਰੇ ਬੰਦੇ ਇਸ ਚੀਜ਼ ਦੇ ਗਵਾਹ ਆ ਵੀ ਮੁੰਡੇ ਨੇ ਮਿਹਨਤ ਕੀਤੀ ਉਦੋਂ ਵੀ। ਤੇ ਮੈਂ ਚੈਨਲ ਦੇ ਉੱਪਰ ਉਹ ਚੀਜ਼ਾਂ ਪਾਈਆਂ ਹੌਲੀ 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 ਤੇ ਮੇਰਾ ਚੈਨਲ ਚੱਲਿਆ ਤੇ ਲੋਕਾਂ ਦੇ ਵਿੱਚ ਮੈਂ ਆਇਆ। ਅੱਜ ਮੈਨੂੰ ਲੋਕ ਸਾਰੇ ਤੁਸੀਂ ਪਿਆਰ ਕਰਦੇ, ਚੌਦਾਂ ਹਜ਼ਾਰ ਫੋਲੋਵਰ ਮੇਰਾ ਫੇਸਬੁੱਕ ਤੇ ਜੁੜਿਆ, ਨੱਬੇ ਲੱਖ ਲੋਕਾਂ ਨੇ ਮੈਨੂੰ ਇੰਸਟਾਗ੍ਰਾਮ ਤੇ ਸਰਚ ਮਾਰਿਆ ਵਾ। ਇੰਸਟਾਗ੍ਰਾਮ ਤੇ ਫੋਲੋਵਰ ਜਿੰਨੇ ਵੀ ਹੈਗੇ ਉਹ ਤੁਸੀਂ ਆਪ ਦੇਖ ਸਕਦੇ ਹੋ। ਪੀਬੀਬੀ balachaur ਦੇ ਚੈਨਲ ਨੂੰ ਇੰਨਾ ਪਿਆਰ ਦਿੱਤਾ। ਯੂਟਿਊਬ ਤੇ ਸੱਤ ਸੌ ਸਬਸਕ੍ਰਾਈਬਰ ਆਪਣੇ, ਮੈਂ ਇਕੱਲੇ ਨੇ ਮਿਹਨਤ ਕੀਤੀ ਉੱਤੇ, ਤੇ ਤੁਸੀਂ ਵੀ ਮਿਹਨਤ ਕਰੋ, ਕਿਸੇ ਬਾਰੇ ਗੱਲਾਂ ਨਾ ਕਰੋ, ਠੀਕ ਹੈ ਨਾ? ਮੇਰੀ ਹੱਡ ਬੀਤੀ ਬਹੁਤ ਲੰਬੀ ਆ ਤੇ ਤੁਸੀਂ ਨਾ ਇਸ ਚੀਜ਼ ਦੇ ਵਿੱਚ ਪਾਓ। ਮੈਂ ਜੋ ਕੁਝ ਦੇਖਿਆ ਵਾ ਤੁਸੀਂ ਸਾਰੀ ਉਮਰ ਦੇ ਵਿੱਚ ਨਹੀਂ ਦੇਖਣਾ। ਜੋ ਕੁਝ ਮੈਂ ਹੰਢਾਇਆ ਵਾ ਆਪਣੇ ਪਿੰਡੇ ਤੇ, ਉਹ ਤੁਸੀਂ ਹੰਢਾ ਨਹੀਂ ਸਕਦੇ। ਕੋਈ ਕੋਈ ਬੰਦਾ ਇਹਨਾਂ ਚੀਜ਼ਾਂ ਤੇ ਖੜਦਾ ਹੁੰਦਾ, ਪੈਰ ਹਿੱਲ ਜਾਂਦੇ ਬਾਈ ਜੀ ਬੰਦਿਆਂ ਦੇ। ਜਿੱਥੇ ਮੈਂ ਖੜਾ ਨਾ, ਮੈਨੂੰ ਪਤਾ। ਬਸ ਆਹ ਚੀਜ਼ਾਂ ਸੀਗੀਆਂ। ਤੁਸੀਂ ਕੋਈ ਵੀਡੀਓ ਕਿਸੇ ਪਿੰਡ ਦੀ ਕੋਈ ਦੇਣੀ ਚਾਹੁੰਦੇ ਆ, ਸਾਨੂੰ ਦੱਸਣੀ ਚਾਹੁੰਦੇ, ਸਾਨੂੰ ਦੱਸੋ, ਅਸੀਂ ਜ਼ਰੂਰ ਆਵਾਂਗੇ। ਕੋਈ ਕਿਸੇ ਤਰ੍ਹਾਂ ਦਾ ਮਸਲਾ ਹੈਗਾ ਤਾਂ ਦੱਸੋ, ਅਸੀਂ ਆਵਾਂਗੇ। ਸੋ ਸਤਿ ਸ਼੍ਰੀ ਅਕਾਲ, ਤੁਸੀਂ ਪਿਆਰ ਕਰਦੇ ਰਹੋ pb balachaur ਦੇ ਚੈਨਲ ਨੂੰ। ਮੈਂ ਤੁਹਾਡਾ ਛੋਟਾ ਵੀਰ ਬਿੰਦੂ ਖਰੌੜੀਆ। ਕੋਈ ਨਵੀਂ ਅਪਡੇਟ ਨਾਲ ਮਿਲਾਂਗੇ ਜੀ। ਕੋਈ ਵੀ ਕਿਤੇ ਪਿੰਡ ਦੀ ਲਾਗੇ ਲਾਗੇ ਪਿੰਡ ਦੀ ਆਲੇ ਦੁਆਲੇ ਕਿਤੇ ਵੀਡੀਓ ਹੈਗੀ ਤਾਂ ਸਾਨੂੰ ਦਵੋ ਜਾਂ ਸਾਨੂੰ ਬੁਲਾਓ। ਕੋਈ ਪ੍ਰੋਬਲਮ ਪੈਂਦੀ ਤਾਂ ਆਪਾਂ ਜ਼ਰੂਰ ਆਵਾਂਗੇ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਪਿਆਰ ਕਰਨ ਲਈ। ਤੇ ਗਾਂਹ ਗਾਂਹ ਬਹੁਤ ਕੁਝ ਪਿਆ ਹਜੇ ਕਰਨ ਨੂੰ ਤੇ ਕਰਨਾ। ਨਾਲੇ ਅੱਜ ਇੱਕ ਸ਼ਾਮ ਨੂੰ ਸ਼ਾਇਦ ਕੋਈ ਵੀਡੀਓ ਪਾਈਏ ਸਾਡੇ ਮੁੰਡੇ ਦੀ, ਨਰਸਰੀ ਵਾਲੇ ਦੀ, ਉਹਨੂੰ ਸਪੋਰਟ ਕਰਿਓ ਤੁਸੀਂ ਸਾਰੇ ਜਣੇ, ਸਪੋਰਟ ਜ਼ਰੂਰ ਕਰਿਓ, ਕਿਉਂਕਿ ਸ਼ਾਮ ਨੂੰ ਪਾਵਾਂਗੇ ਤੇ ਤੁਸੀਂ ਦੇਖਿਓ, ਉਹਦੇ ਚ ਗੱਲਾਂ ਬਾਤਾਂ ਸਾਰੀਆਂ ਕੀਤੀਆਂ ਹੋਈਆਂ ਵਾ। ਸੋ ਸਤਿ ਸ਼੍ਰੀ ਅਕਾਲ, ਤੁਸੀਂ ਪਿਆਰ ਕਰਦੇ ਰਹੋ pb balachaur ਦੇ ਚੈਨਲ ਨੂੰ। ਤਾਂ ਤੁਹਾਡਾ ਛੋਟਾ ਵੀਰ ਬਿੰਦੂ ਖਰੌੜੀਆ, ਨਵੀਂ ਅਪਡੇਟ ਨਾਲ ਮਿਲਾਂਗੇ ਜੀ। ਧੰਨਵਾਦ ਸਾਰਿਆਂ ਦਾ।